ਕਰਕੇ ਸਾਡੀ ਜਿਹੜੀ ਆਰਮੀ ਆ ਉਹ ਰਾਸ਼ਟਰਪਤੀ ਦੇ ਥੱਲੇ ਹੁੰਦੀ ਹੈ ਰਾਸ਼ਟਰਪਤੀ ਦਾ ਕੋਈ ਵੀ ਦੇਸ਼ ਆਉਂਦਾ ਉਹਦੇ ਦੇਸ਼ ਦੀ ਸਾਡੀ ਆਰਮੀ ਅਰੇ ਸਾਕਾ ਸੈਨਿਕ ਸਾਰੇ ਪਾਲਣਾ ਕਰਾਂਗੇ ਜੇ ਹੁਕਮ ਦੇ ਦੇ ਰਾਸ਼ਟਰਪਤੀ ਤਾਂ ਤਿੰਨਾ ਚਾਰਾਂ ਘੰਟਿਆਂ ਦੇ ਵਿੱਚ ਹੀ ਪਾਕਿਸਤਾਨ ਨੂੰ ਜਿੱਥੇ ਉਥੋਂ ਦਾ ਉਹ ਕਰਵਾਦ ਬੈਠਾ ਉਹਨੂੰ ਖਤਮ ਕਰ ਦਾਂਗੇ ਜੇ ਪਾਕਿਸਤਾਨ ਵੀ ਨਾ ਟਿਕੂਗਾ ਪਾਕਿਸਤਾਨ ਦੇ ਵਿੱਚ ਜਾ ਕੇ ਵੀ ਭਾਰਤ ਦੇ ਝੰਡੇ ਕੱਢ ਦੇਖੋ ਜੀ ਪਹਿਲਾਂ ਤਾਂ ਸਿਆਣੇ ਕਹਿੰਦੇ ਹੁੰਦੇ ਕਿ ਲੜਾਈ ਦਾ ਉਹ ਕਲਾ ਪਰ ਜੇ ਦੇਸ਼ ਦੇ ਉੱਤੇ ਭੀੜ ਪੈ ਜਾਂਦੀ ਹੈ ਤਾਂ ਅਸੀਂ ਪਹਿਲਾਂ ਵੀ ਰਾਸ਼ਟਰਪਤੀ ਨੂੰ ਪੀਲ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਰਾਸ਼ਟਰਪਤੀ ਨੂੰ ਪੀਲ ਕਰਦੇ ਹਾਂ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਦੇ ਹਾਂ ਤੁਹਾਡੇ ਹੁਕਮ ਦੀ ਵੇਡ ਕਰਦੇ ਹਾਂ ਅਡੀਕ ਕਰਦੇ ਹਾਂ ਅਸੀਂ ਹੁਣ ਵੀ ਭਾਰਤ ਵਾਸਤੇ ਸੰਗਠਨ ਦੇ ਉੱਤੇ ਲੜਨ ਵਾਸਤੇ ਬਿਲਕੁਲ ਤਿਆਰ ਪਰ ਤਿਆਰ ਬੈਠੇ ਹਾਂ ਤੁਹਾਡੇ ਹੁਕਮ ਦੀ ਵੇਡ ਕਰਦੇ ਹਾਂ ਸੂਰਾ ਸੋ ਪੇਸ਼ਾਨੀਏ ਜੋ ਲੜੇ ਦੀਨ ਕੇ ਹੇਠ ਪੁਰਜਾ ਪੁਰਜਾ ਕੱਟ ਮਰੇ ਕبھی ਨਾ ਛਾਡੇ ਖੇਤ ਜੇ ਅਸੀਂ ਸਾਡੇ ਜੇ ਮਹਾਵਾਕ ਅਨਸਾਰ ਅਸੀਂ ਅਸੀਂ ਜੋ ਦੇਸ਼ ਦੇ ਵਿੱਚ ਟ੍ਰੇਨਿੰਗ ਕਰਕੇ ਕਸਮ ਖਾਧੀ ਸੀ ਦੇਸ਼ ਵਾਸਤੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਹਤਰ ਕੇ ਕਸਮ ਖਾਧੀ ਸੀ ਕਿ ਦੇਸ਼ ਦੀ ਖਾਤਰ ਹਵਾ ਦੇ ਰਸਤੇ ਪਾਣੀ ਦੇ ਰਸਤੇ ਆਕ ਦੇ ਰਸਤੇ ਆਖਰੀ ਦਮ ਤੱਕ ਆਖਰੀ ਦਮ ਤੱਕ ਮੋਰਚਾ ਨਹੀਂ ਛੱਡਾਂਗੇ ਜੇ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਕਰਨੀ ਪਵੇ ਜੇ ਅਸੀਂ ਉਹ ਵੀ ਕੁਰਬਾਨ ਕਰ ਦਾਂਗੇ ਪਰ ਜੋ ਜਮਨੂ ਆਵਦੇ ਦੇਸ਼ ਉਹਨੇ ਚੱਕ ਨਹੀਂ ਗਿਆ ਉਹਦੇ ਜਿਵੇਂ ਬਿਸਤਰਾ ਵਗੈਰਾ ਤਿਆਰੀ ਕੀਤੀ ਹੋਈ ਹੈ ਫੋਲ ਜਿਹੜੀ ਕਿੱਟ ਰੱਖ ਰਹੀ ਹੈ ਦੇਖੋ ਜੀ ਉਹ ਦੇਸ਼ ਮਿਲੇ ਹੋਏ ਆ ਜੋ ਸਾਡੇ ਸਾਫਕਾ ਜਿਹੜੇ ਸਾਡੇ ਮਜੂਤਾ ਪਹੁੰਚ ਛੁੱਟੀ ਆਏ ਸੀ ਉਹ ਤਾਂ ਬਾਫ ਚਲੇ ਗਏ ਆ ਸਾਨੂੰ ਵੀ ਆਦੇਸ਼ ਜਿਹੜੇ ਮਿਲੇ ਹੋਏ ਆ ਅਸੀਂ ਆਪ ਦੀ ਤਿਆਰੀ ਕੀਤੀ ਹੋਈ ਹੈ ਸਾਰਾ ਬਿਸਤਰਾ ਬਣ ਕੇ ਮੱਛਰदानी ਚਾਦਰ ਕੋਡ ਪਾਰਕਾ ਪਾਣੇ ਵਾਸਤੇ ਮੀਂਹ ਪਵੇ ਤਾਂ ਐਨਕਾਂਾਂ 'ਚ ਕੋਈ ਜ਼ਿਆਦਾ ਧੁੰਦ ਵਗੈਰਾ ਧੂਆ ਹੋ ਜਾਂਦਾ ਉਹ ਜਿਦਾਂ ਤੇ ਐਨਕਾਂ ਪਾਣੀ ਦੀ ਬੋਤਲ ਪਟਪੇਸਟ ਛਾੜ ਬਿਸਤਰਾ ਬਨ ਕੇ ਸੀ ਰੱਖਿਆ ਹੋਇਆ ਹੈ ਕਿਉਂਕਿ ਪੈਨ ਦਾ ਮੌਕਾ ਤਾਂ ਮਿਲਣ ਨਹੀਂ ਆ ਪਰ ਫਿਰ ਵੀ ਸਿਆਣੇ ਕਹਿੰਦੇ ਹੁੰਦੇ ਆ ਕਿ ਡੰਡੇ ਛੋਟੀ ਤੋਂ ਬੜਾ ਰਾਤ ਨੂੰ ਤੁਰਨਾ ਨਹੀਂ ਚਾਹੀਦਾ ਇਸ ਕਰਕੇ ਆ ਦਾ ਛਾੜ ਬਿਸਤਰਾ ਬਨ ਕੇ ਬਿਲਕੁਲ ਤਿਆਰ ਪਰ ਤਿਆਰ ਬੈਠੇ ਹੋਏ ਆ ਜਦੋਂ ਵੀ ਹਦੇਸ਼ ਆਉਂਦਾ ਰਾਸ਼ਟਰਪਤੀ ਦਾ ਉਸ ਟਾਈਮ ਦੇ ਉੱਤੇ ਜਿੱਥੇ ਦਾ ਵੀ ਹੁਕਮ ਆਉਂਦਾ ਜਿਹੜੇ ਵੀ ਬਾਰਡਰ ਦਾ ਹੁਕਮ ਆਉਂਦਾ ਉਥੇ ਤੁਰੰਤ ਅ ਜਲਦੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰਾਂਗੇ ਜੀ ਅ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਗੋਰੀ ਬਲਿ ਵਧ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਹੋ ਤੇ ਹਾਲਾਤ ਕਿਵੇਂ ਇਸ ਤਰ੍ਹਾਂ ਦੇ ਰਹਿਣ ਵਾਲੇ ਅਗੇ ਦੇਖੋ ਜੀ ਪਾਕਿਸਤਾਨ ਦੇ ਵਿੱਚ ਡਰਾਮਾ ਬਾਜ਼ੀ ਕੁਝ ਜ਼ਿਆਦਾ ਹੈਗੀ ਹੈ ਤੁਸੀਂ ਪਿੱਛੇ ਨਿਗਾਹ ਮਾਰ ਲਓ ਤੇ ਜਦੋਂ ਵੀ ਕਿਤੇ ਕੋਈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਉਹਦੇ ਕੈਦ ਕਰਕੇ ਜਿਹੜੀ ਇਥੋਂ ਦੀ ਆਰਮੀ ਹੈ ਉਹ ਆਪਣਾ ਰਾਜ ਭਾਗ ਸੰਭਲ ਲੈਂਦੀ ਹੈ ਪਰ ਹੁਣ ਉੱਥੇ ਜਿਹੜੀ ਜਿਹੜੀ ਰਾਜ ਭਾਗ ਸੰਭਾਲਣ ਦੀ ਜੋ ਦੌੜ ਚੱਲ ਰਹੀ ਹੈ ਉੱਥੇ ਦੇ ਜਿਹੜੇ ਪਾਲੇ ਹੋਏ ਇਹਨਾਂ ਨੇ ਉਹ ਕਰਵਾਦਾ ਹੈ ਅਤਵਾਦੀਆ ਜਿਹੜੇ ਅਤਵਾਦੀਆਂ ਦੇ ਬਿਆਨ ਕੁਝ ਹੋਰ ਤਰ੍ਹਾਂ ਦੇ ਐ ਉਥੋਂ ਦੀ ਜਿਹੜੀ ਸਰਕਾਰ ਆ ਉਹਨਾਂ ਦੇ ਬਿਆਨ ਹੋਰ ਤਰ੍ਹਾਂ ਦੇ ਐ ਜਿਹੜੀ ਉਥੋਂ ਦੀ ਆਰਮੀ ਹੈਗੀ ਐ ਉਹਨਾਂ ਦੇ ਬਿਆਨ ਕੁਝ ਹੋਰ ਤਰ੍ਹਾਂ ਦੇ ਹੈਗੇ ਆ ਉਹ ਆਤਵਾਦੀ ਦੀ ਉਹਨਾਂ ਦੇ ਬਿਆਨ ਨਹੀਂ ਮਰਲੇ ਆਤਵਾਦੀ ਦੀ ਤਾਲਮੇਲ ਨਹੀਂ ਉਹਨਾਂ ਦਾ ਬਣ ਰਿਹਾ ਉਹਨਾਂ ਨੂੰ ਉਥੇ ਤੋਂ ਕਰਵਾਦੀ ਉਹਨਾਂ ਨੂੰ ਇਸ ਦੀ ਨਾ ਭੜਕਾ ਰਿਹਾ ਹੈਗਾ ਉਹ ਆ ਆਪਣਾ ਆਪਣੇ ਆਪ ਨੂੰ ਸਾਹਮਣੇ ਦੀ ਬਜਾਏ ਉਹ ਗੁਆਂਢੀ ਦੇਸ਼ਾਂ ਨੂੰ ਜ਼ਿਆਦਾ ਤੰਗ ਕਰ ਰਿਹਾ ਹੈ ਪਰੇਸ਼ਾਨ ਕਰ ਰਿਹਾ ਹੈ ਪਰ ਅਸੀਂ ਐਡੇ ਵੀ ਅਸੀਂ ਉਹ ਨਹੀਂ ਐ ਅਸਤੇ ਰਾਸ਼ਟਰਪਤੀ ਸਾਹਿਬ ਜੀ ਦਾ ਸਾਫ ਕਸਣ ਖਾਸ ਕਰਕੇ ਸਾਡੀ ਜਿਹੜੀ ਆਰਮੀ ਆ ਉਹ ਰਾਸ਼ਟਰਪਤੀ ਦੇ ਥੱਲੇ ਹੁੰਦੀ ਹੈ ਰਾਸ਼ਟਰਪਤੀ ਦਾ ਕੋਈ ਵੀ ਦੇਸ਼ ਆਉਂਦਾ ਉਸ ਦੀ ਦੇਸ਼ ਦੀ ਸਾਡੀ ਆਰਮੀ ਅਰੇ ਸਾਫ ਕਸਣ ਸਾਰੇ ਪਾਲਣਾ ਕਰਾਂਗੇ ਜੇ ਹੁਕਮ ਦੇ ਦੇ ਰਾਸ਼ਟਰਪਤੀ ਤਾਂ ਤਿੰਨਾਂ ਚਾਰਾਂ ਘੰਟਿਆਂ ਦੇ ਵਿੱਚ ਹੀ ਪਾਕਿਸਤਾਨ ਨੂੰ ਜਿੱਥੋਂ ਉਥੋਂ ਦਾ ਉਹ ਕਰਵਾ ਕੇ ਬੈਠਾ ਉਹ ਖਤਮ ਕਰ ਦਿਆਂਗੇ ਜੇ ਪਾਕਿਸਤਾਨ ਵੀ ਨਾ ਟਿਕੂਗਾ ਪਾਕਿਸਤਾਨ ਦੇ ਵਿੱਚ ਜਾ ਕੇ ਵੀ ਭਾਰਤ ਦੇ ਚੰਡੇ ਘਟਾ ਦਿਆਂਗੇ ਤਾਂ ਕਿ ਕਿਹੜੇ ਕਿਹੜੇ ਵਾਰ ਦੇ ਵਿੱਚ ਸੇਵਾ ਨਿਭਾ ਚੁੱਕੇ ਹੋ ਤੁਸੀਂ ਜਿਸ ਤਰੀਕੇ ਨਾਲ ਢੀੜ ਪਈ ਅੱਗੇ ਵੀ ਦੇਸ਼ ਤੇ ਦੇਖੋ ਜੀ ਇੱਕ ਵਾਰੀ 86 87 ਦੇ ਵਿੱਚ ਦੇਸ਼ ਦੇ ਉੱਤੇ ਜੋ ਪੂਰੀ ਬਿਲਕੁਲ ਤਿਆਰੀ ਹੋ ਗਈ ਸੀਗੀ ਉਸ ਟਾਈਮ ਦੇ ਉੱਤੇ ਵੀ ਕਾਫੀ ਫਾਇਰਿੰਗ ਹੋ ਗਈ ਸੀ ਔਰ ਪਰ ਸਵੇਰ ਦਿਨ ਚੜ੍ਹਦੇ ਨਾਲ ਬੰਦ ਹੋ ਗਿਆ ਸੀ ਉਸ ਤੋਂ ਬਾਅਦ ਚైనా ਦੇ ਬਾਰਡਰ ਦੇ ਉੱਤੇ ਵੀ ਕਾਫੀ ਗੁੱਸ ਬੈਟ ਦੇ ਵਿੱਚ ਸਾਨੂੰ ਮੌਕਾ ਮਿਲਿਆ ਕਾਰਗਲ ਦੇ ਵਿੱਚ ਵੀ ਅਸੀਂ ਕਾਫੀ 7 ਤੋਂ 8 ਮਹੀਨੇ ਤੱਕ ਲੜਾਈ ਲੜੀ ਜਿਹੜੇ ਐਡੇ ਹਾਰਡ ਪੁਆਇੰਟਸ ਸਾਡੇ ਜਿਨ੍ਹਾਂ ਦੇ ਉੱਤੇ ਪਾਕਿਸਤਾਨ ਧੋਖੇ ਨਾਲ ਆ ਕੇ ਉੱਥੇ ਕਬਜ਼ਾ ਕਰਕੇ ਬਹਿ ਗਿਆ ਸੀਗਾ ਜਿੱਥੇ 90% ਕੈਜੁਐਲਟੀ ਹੋਣੀ ਸੀਗੀ ਉਹ ਵੀ ਅਸੀਂ ਜਿੱਤ ਪ੍ਰਾਪਤ ਕੀਤੀ 8 ਸਿੱਖ ਦੇ ਨਾਲ 14 ਜਕਰ ਖਰਫ ਦੇ ਨਾਲ ਹਲਕੇ ਤੇ ਉਹ ਵੀ ਅਸੀਂ ਕਾਮਯਾਬ ਕਰਕੇ ਸਾਡੇ ਜਿਹੜੇ ਪੋਸਟ ਪਾਸਤਾਨ ਨੇ ਸਾਡੇ ਜਿਹੜੇ ਇਹਨਾਂ ਦੇ ਉਕਰਵਾਦੀਆਂ ਨੇ ਜਾਂ ਇਹਨਾਂ ਦੇ ਆਰਮੀ ਨੇ ਉੱਥੇ ਕਬਜ਼ਾ ਕੀਤਾ ਸੀ ਉਹ ਅਸੀਂ ਛੜਵਾਲੇ ਸੀਗੇ ਘੱਟ ਤੋਂ ਘੱਟ ਦਾ ਸੀ ਆਪ ਦਾ ਨੁਕਸਾਨ ਕਰਨ ਤੋਂ ਬਾਅਦ ਇਹੰਦਸਤਾਨ ਦੀ ਆਰਮੀ ਬਹੁਤ ਤਕੜੀ ਆਰਮੀ ਹੈ ਬੜੇ ਇਹਨਾਂ ਨੇ ਲੜਾਈਆਂ ਲੜੀਆਂ ਤੇ ਇਸ ਕਰਕੇ ਅਸੀਂ ਤਾਂ ਇਹ ਗੱਲ ਕਰਨਾ ਕਿ ਲੜਾਈ ਦਾ ਫਿਰ ਮੂੰਹ ਕਾਲਾ ਹੁੰਦਾ ਹੈ ਤੇ ਇਹਦੇ ਵਿੱਚ ਦੂਰਨੇ ਦੇਸ਼ਾਂ ਦਾ ਨੁਕਸਾਨ ਹੁੰਦਾ ਹੈ ਦੇਸ਼ ਕਾਫੀ ਪਿੱਛੇ ਚੜਾਈ ਜਾਂਦੇ ਆ ਪਰ ਮੈਂ ਕਿਤੇ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਸਾਡੇ ਦੇਸ਼ ਦੀਆਂ ਵੀ ਬਹੁਤ ਕਮਜ਼ੋਰੀਆਂ ਹਨ ਜਿਦੇ ਵਿੱਚ ਅਨੇ ਅਗਣੀ ਪੱਤ ਸਕੀਮ ਚਲਾ ਕੇ ਜਾਂ ਬੁਢੀ ਵੀਰ ਭਰਤੀ ਕਰਕੇ 4 ਸਾਲਾਂ ਵਾਸਤੇ ਉਹ ਦੇਸ਼ ਦੇ ਵਾਸਤੇ ਬਹੁਤ ਮਾੜਾ ਅਸਰ ਪੈ ਸਕਦਾ ਉਹਦੇ ਵਾਸਤੇ ਕਿਉਂਕਿ ਸਾਡੇ ਸਾਰੇ ਸੈਕਟਰ ਜਿਹੜੇ ਖਾਲੀ ਪਏ ਟੈਨਕ ਵਾਲੇ ਕੋਈ ਵੀ ਅਗਲੀ ਵੀਰ ਭਰਤੀ ਨਹੀਂ ਹੋ ਸਕਦਾ ਇਹਦੀ ਵੀ ਅਸੀਂ ਤੇ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੀ ਨਵੀਂ ਸਕੀਮ ਚਲਾਈ ਹੈ ਉਹਨੂੰ ਬੰਦ ਕਰਕੇ ਦੁਬਾਰਾ ਰੈਗੂਲਰ ਸਕੀਮ ਚ ਚਲਾਉਣੀ ਚਾਹੀਦੀ ਹੈ ਤੇ ਸਾਡੇ ਦੇਸ਼ ਨੂੰ ਹੋਰ ਮਤਲਬ ਮਜ਼ਬੂਤ ਕਰਨਾ ਚਾਹੀਦਾ ਮਜ਼ਬੂਤ ਤਾਂ ਹੈਗਾ ਦੇਖੋ ਅਸੀਂ ਬੈਠੇ ਆ ਜਾਂ ਜਿਹੜੇ ਹੋ ਸਾਡੇ ਸਰਵਿਸ ਕਰ ਰਹੇ ਆ ਫੌਜ ਦੇ ਦਰਾਂ ਉਹ ਕਿੰਨਾ ਚਿਰ ਆ 10 ਸਾਲ ਜਾਂ 15 ਸਾਲ ਜਾਂ 20 ਸਾਲ ਨੂੰ ਰਿਟਾਇਰਮੈਂਟ ਵੀ ਆ ਜਾਣਗੇ ਅਸੀਂ ਇਸ ਦੁਨੀਆ ਤੋਂ ਚਲੇ ਵੀ ਜਾਵਾਂਗੇ ਉਸ ਤੋਂ ਬਾਅਦ ਸਾਡੇ ਨੌਜਵਾਨਾਂ ਵਾਸਤੇ ਇਹਨਾਂ ਨੇ ਜਿਹੜੀ ਸਕੀਮ ਚਲਾਈ ਹੈ ਬਹੁਤ ਮਾੜੀ ਸਕੀਮ ਹੈ ਇਸ ਕਰਕੇ ਉਹਨੂੰ ਬੰਦ ਕਰਕੇ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ ਸਾਡੇ ਦੇਸ਼ ਨੂੰ ਜਿਹੜਾ ਮਜ਼ਬੂਤ ਕਰਨਾ ਚਾਹੀਦਾ ਸਾਡੇ ਜਿਹੜਾ ਡਿਫੈਂਸ ਨੂੰ ਮਜ਼ਬੂਤ ਕਰਨਾ ਚਾਹੀਦਾ ਇਸ ਕਰਕੇ ਜੀ ਪ੍ਰਧਾਨ ਮੰਤਰੀ ਨੂੰ ਵੀ ਅਪੀਲ ਕਰਦੇ ਆਂ